ਸਾਡੇ ਬੱਚੇ ਨੂੰ ਦਿੱਲੀ ਬੁਲਾ ਕੇ ਤੇ ਰਸ਼ੀਆ ਭੇਜਿਆ ਸੀਗਾ। ਰਸ਼ੀਆ ਤੋਂ ਬਾਅਦ ਉਹਨਾਂ ਬੈਲਾਰੂਸ ਭੇਜਿਆ। ਬੈਲਾਰੂਸ 2 ਮਹੀਨੇ ਰੱਖਿਆ ਉਹਨਾਂ ਨੂੰ। 2 ਮਹੀਨੇ ਰੱਖ ਕੇ ਤੇ ਬਾਅਦ ਵਿੱਚ ਡੌਂਕੀ ਲਵਾਤੀ ਤੇ ਹਜੇ ਉਹ 5.5 ਮਹੀਨੇ ਹੋ ਚੱਲੇ ਨੇ ਬੱਚੇ ਸਾਡੇ ਨੂੰ, ਹਜੇ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ।
ਕਿਹੜਾ?
ਇਹ ਸਾਨੂੰ ਕਹਿੰਦੇ ਆ ਲਾਤਵੀਆ ਕੰਟਰੀ ਪੈਂਦੀ ਹੈ ਜਰਮਨ ਦੇ ਕੋਲ।
ਓਕੇ।
ਉੱਥੋਂ ਕਹਿੰਦੇ ਵੀ ਇੱਦਾਂ ਮਤਲਬ ਆਰਮੀ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ ਆ, ਅਰੈਸਟ ਕਰ ਲਿਆ ਆ। ਪਰ ਸਾਨੂੰ ਵਿੱਚੋਂ ਵਿੱਚੋਂ ਕਈਆਂ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਆ ਵੀ ਤੁਹਾਡਾ ਬੱਚਾ ਜਿਹੜਾ ਉੱਥੇ ਪੂਰਾ ਹੋ ਚੁੱਕਾ ਆ।
ਕਿਵੇਂ?
ਕਹਿੰਦੇ ਉੱਥੇ ਬਰਫ਼ ਬਹੁਤ ਪੈਂਦੀ ਸੀ ਜੀ, ਤੇ ਅਸੀਂ ਪਰ ਵਿਸ਼ਵਾਸ ਨਹੀਂ ਕਰਦੇ। ਸਾਡੇ ਬੱਚੇ ਦਾ ਪਤਾ ਲੱਗੇ, ਇਹਨਾਂ ਨੂੰ ਪੁੱਛਿਆ ਜਾਵੇ ਬੱਚਾ ਕਿੱਥੇ ਆ, ਇਹਨਾਂ ਦੇ ਵਿੱਚੋਂ ਸੱਚ ਨੂੰ ਕੱਢਿਆ ਜਾਵੇ। ਜਿਹੜਾ ਸੱਚ ਛੁਪਾ ਕੇ ਰੱਖਿਆ, ਝੂਠ ਜਿਹੜਾ ਅੱਗੇ ਕੀਤਾ ਆ, ਝੂਠ ਦਾ ਪਰਦਾ ਚੱਕ ਕੇ ਸੱਚ ਸਾਹਮਣੇ ਲਿਆਇਆ ਜਾਵੇ ਤੇ ਪਤਾ ਫੇਰ ਲੱਗੇ ਸਾਨੂੰ ਬੱਚਾ ਕਿੱਥੇ ਆ। ਸਾਨੂੰ ਕਈਆਂ ਮੁੰਡਿਆਂ ਨੇ ਉੱਥੇ ਬਾਹਰੋਂ ਫੋਨ ਕੀਤੇ ਆ ਵੀ ਤੁਹਾਡਾ ਬੱਚਾ ਅੰਕਲ ਜੀ ਇੱਦਾਂ ਇੱਦਾਂ ਸਾਗਰ ਜਿਹੜਾ ਸੀ ਉਹ ਇੱਦਾਂ ਪੂਰਾ ਹੋ ਗਿਆ ਸੀਗਾ।
ਕਿੱਥੇ ਪੂਰਾ ਹੋ ਗਿਆ ਸੀ?
ਲਾਤਵੀਆ। ਲਾਤਵੀਆ ਉੱਥੇ ਡੌਂਕੀ ਲਾਉਂਦੇ ਬਾਰੇ ਮਤਲਬ ਉੱਥੇ ਕੋਈ ਹਾਦਸਾ ਹੋਇਆ ਸੀਗਾ। ਇਹ ਨਹੀਂ ਸਾਨੂੰ ਪਤਾ ਹੁਣ ਕੀ ਗੱਲ ਹੋਈ। ਸਾਡੇ ਕੋਲ ਮਤਲਬ ਉਸ ਕੰਟਰੀ ਵਾਲਿਆਂ DNA ਮੰਗਾਈ ਹੈ। ਸਰ ਜੀ ਇੱਦਾਂ ਆ ਵੀ 6 ਜਨਵਰੀ 2024 ਨੂੰ ਸਾਡੇ ਏਜੰਟ ਨੇ ਸਾਡੇ ਬੱਚੇ ਨੂੰ ਦਿੱਲੀ ਬੁਲਾ ਕੇ ਤੇ ਰਸ਼ੀਆ ਭੇਜਿਆ ਸੀਗਾ। ਰਸ਼ੀਆ ਤੋਂ ਬਾਅਦ ਉਹਨਾਂ ਬੈਲਾਰੂਸ ਭੇਜਿਆ। ਬੈਲਾਰੂਸ 2 ਮਹੀਨੇ ਰੱਖਿਆ ਉਹਨਾਂ ਨੂੰ। 2 ਮਹੀਨੇ ਰੱਖ ਕੇ ਤੇ ਬਾਅਦ ਵਿੱਚ ਡੌਂਕੀ ਲਵਾਤੀ ਤੇ ਹਜੇ ਉਹ 5.5 ਮਹੀਨੇ ਹੋ ਚੱਲੇ ਨੇ ਬੱਚੇ ਸਾਡੇ ਨੂੰ, ਹਜੇ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ।
ਕਿਹੜਾ ਏਜੰਟ ਕੌਣ ਨੇ?
ਏਜੰਟ ਆਪਣੇ ਆ ਇੱਥੇ ਸਾਡੇ ਗਵਾਂਢ ਹੀ ਰਹਿੰਦੇ ਜੀ, ਰਜਨੀ, ਉਹਨਾਂ ਦਾ ਘਰ ਵਾਲਾ ਅਸ਼ਨੀ ਕੁਮਾਰ ਆ, ਇੱਕ ਅਸ਼ਨੀ ਕੁਮਾਰ ਦਾ ਸਾਲਾ ਆ ਜੀ। ਸਾਲਾ ਉਹਨਾਂ ਦਾ ਕਰਤਾਰਪੁਰ ਰਹਿੰਦਾ ਹੈ ਜੀ।
ਨਾਮ ਉਹਦਾ?
ਰਜਿੰਦਰ ਕੁਮਾਰ ਹੈ ਜੀ।
ਕਿੰਨੇ ਪੈਸੇ ਦਿੱਤੇ?
ਅਸੀਂ ਉਹਨਾਂ ਨੂੰ ਦਿੱਤਾ ਜੀ 8,20,000 ਰੁਪਈਆ।
ਕਿੱਥੇ ਭੇਜਣਾ ਸੀ?
ਇਹ ਫਰਾਂਸ ਭੇਜਣਾ ਸੀ ਜੀ।
ਬੱਚਾ ਲਾਪਤਾ ਕਿੱਥੋਂ ਹੋਇਆ ਪਤਾ?
ਇਹ ਸਾਨੂੰ ਕਹਿੰਦੇ ਆ ਲਾਤਵੀਆ ਕੰਟਰੀ ਪੈਂਦੀ ਹੈ ਜਰਮਨ ਦੇ ਕੋਲ।
ਓਕੇ।
ਉੱਥੋਂ ਕਹਿੰਦੇ ਵੀ ਇੱਦਾਂ ਮਤਲਬ ਆਰਮੀ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ ਆ, ਅਰੈਸਟ ਕਰ ਲਿਆ ਆ। ਪਰ ਸਾਨੂੰ ਵਿੱਚੋਂ ਵਿੱਚੋਂ ਕਈਆਂ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਆ ਵੀ ਤੁਹਾਡਾ ਬੱਚਾ ਜਿਹੜਾ ਉੱਥੇ ਪੂਰਾ ਹੋ ਚੁੱਕਾ ਆ।
ਕਿਵੇਂ?
ਕਹਿੰਦੇ ਉੱਥੇ ਬਰਫ਼ ਬਹੁਤ ਪੈਂਦੀ ਸੀ ਜੀ, ਤੇ ਅਸੀਂ ਪਰ ਵਿਸ਼ਵਾਸ ਨਹੀਂ ਕਰਦੇ ਸੀਗੇ।
ਨਹੀਂ, ਬਰਫ਼ ਪੈਂਦੀ ਸੀ, ਬਰਫ਼ 'ਚ ਪੂਰਾ ਕਿੱਦਾਂ ਹੋ ਗਿਆ? ਕਿਤੇ ਆਂਦਾ ਜਾਂਦਾ ਕੀ ਕਰਦਾ?
ਬਰਫ਼ ਇਹ ਸਾਨੂੰ ਸਹੀ ਮਤਲਬ ਸਰੀਅਤ ਗੱਲ ਦੱਸਦੇ ਨਹੀਂ ਪਏਗੇ। ਜੇ ਇਸ ਏਜੰਟ ਨੂੰ ਪੁੱਛਦੇ ਆ ਤੇ ਇਹਨੂੰ ਇਹ ਵੀ ਨਹੀਂ ਦੱਸਦਾ।
ਨਹੀਂ, ਬਰਫ਼ 'ਚ ਡੋਂਕੀ ਲਾਈ, ਕੀ ਕੀਤਾ ਬਰਫ਼ 'ਚ, ਕਿੱਦਾਂ ਹੋ ਗਿਆ?
ਇਹਨਾਂ ਨੇ ਡੌਂਕੀ ਲਵਾਈ ਸੀ ਜੀ ਮੁੰਡਿਆਂ ਨੂੰ।
ਕਿੱਥੋਂ ਕਿੱਥੇ ਦੀ?
ਇਹਨਾਂ ਨੇ ਬੈਲਾਰੂਸ ਤੋਂ ਲਾਤਵੀਆ ਦੀ ਡੌਂਕੀ ਲਵਾਈ ਸੀਗੀ ਤੇ ਲਾਤਵੀਆ ਤੋਂ ਇਹਨਾਂ ਨੇ ਜਾਣਾ ਸੀ ਲਥਾਨੀਆ।
ਓਕੇ।
ਲਥਾਨੀਆ ਤੋਂ ਮੁੜ ਕੇ ਇਹਨਾਂ ਨੇ ਜਾਣਾ ਸੀਗਾ ਸਿੱਧਾ ਜਰਮਨ।
ਓਕੇ।
ਤੇ ਇਹ ਮਤਲਬ ਲਾਤਵੀਆ ਹੀ ਪਹੁੰਚੇ ਆ ਤੇ ਅੱਗੇ ਨਹੀਂ ਪਹੁੰਚੇਗੇ।
ਤੁਹਾਡੀ ਇੱਥੇ ਜਦੋਂ ਇੰਡੀਆ ਗੱਲਬਾਤ ਹੋਈ, ਉਦੋਂ ਕਿੱਥੋਂ ਦੀ ਹੋਈ ਸੀ ਗੱਲਬਾਤ?
ਸਾਡੀ ਹੋਈ ਸੀ ਜੀ ਫਰਾਂਸ ਦੀ।
ਫਰਾਂਸ ਦੀ।
ਹਾਂਜੀ।
ਉਦੋਂ ਦੱਸਿਆ ਸੀ ਕਿ ਇਹਨਾਂ ਰਸਤਿਆਂ 'ਚ ਲੰਘ ਕੇ ਜਾਊਗਾ?
ਨਹੀਂ ਦੱਸਿਆ ਜੀ, ਇਹਨਾਂ ਨੇ ਸਾਨੂੰ ਫੀਲੈਂਡ ਦਾ ਕਿਹਾ ਸੀਗਾ।
ਕਿੱਥੋਂ ਦਾ?
ਫੀਲੈਂਡ ਮਤਲਬ ਕੰਟਰੀ ਹੈ।
ਫਿਨਲੈਂਡ ਦਾ।
ਹਾਂਜੀ।
ਓਕੇ।
ਵੀ ਤੁਹਾਡਾ ਮਤਲਬ ਸਿੱਧਾ ਆਪਾਂ ਭੇਜਾਂਗੇ। ਤੇ ਇਹ 14 ਲੱਖ ਰੁਪਏ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਤੁਹਾਡੇ ਬੱਚੇ ਨੂੰ ਅਸੀਂ ਭੇਜਾਂਗੇ, ਸੇਫ ਭੇਜਾਂਗੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਉਦੋਂ? ਹੁਣ ਤੱਕ ਕਿੰਨੇ ਪੈਸੇ ਦੇ ਦਿੱਤੇ?
ਅਸੀਂ 8,20,000 ਰੁਪਏ ਦਿੱਤਾ ਹੈ ਜੀ। 20,000 ਦਿੱਤਾ ਸੀ ਜਦੋਂ ਪਾਸਪੋਰਟ ਦਿੱਤਾ।
ਤੁਹਾਡੀ ਆਖਰੀ ਵਾਰੀ ਬੱਚੇ ਨਾਲ ਗੱਲਬਾਤ ਕਦੋਂ ਹੋਈ?
ਸਾਡੀ ਹੋਈ ਜੀ 25 ਫਰਵਰੀ ਨੂੰ।
25
25 ਫਰਵਰੀ ਨੂੰ ਸਾਡੀ ਗੱਲਬਾਤ ਹੋਈ ਹੈ ਜੀ।
ਫਰਵਰੀ ਨੂੰ। ਓਕੇ।
ਹਾਂਜੀ।
ਉਦੋਂ ਕੀ ਆਖਿਆ ਉਹਨੇ ਆਖਰੀ ਸ਼ਬਦ?
ਉਹਨਾਂ ਨੇ ਆਖਿਆ ਵੀ ਅੱਜ ਮਤਲਬ ਸਾਨੂੰ ਏਜੰਟ ਨੇ ਅੱਜ ਲੈ ਕੇ ਜਾਣਾ ਆ ਸਾਨੂੰ ਮਤਲਬ ਜਰਮਨ।
ਕਿੱਥੋਂ?
ਇਹ ਨਹੀਂ ਸਾਨੂੰ ਦੱਸਿਆ ਸੀਗਾ।
ਹੂੰ ਹੂੰ ਕਿਵੇਂ ਲੈ ਕੇ ਜਾਣਾ?
ਇਹ ਹਾਂਜੀ, ਇਹਨਾਂ ਨੇ ਕਿਹਾ ਸੀਗਾ ਵੀ ਇੱਥੋਂ ਆਪਾਂ ਮਤਲਬ ਟੈਕਸੀਆਂ ਤੇ ਜਾਵਾਂਗੇ ਤੇ ਅੱਗੇ 25-30 ਕਿਲੋਮੀਟਰ ਤੁਰਨਾ ਆ, ਅੱਗੇ ਫੇਰ ਆਪਣੀਆਂ ਟੈਕਸੀਆਂ ਲੱਗੀਆਂ ਤੇ ਉੱਥੋਂ ਆਪਾਂ ਅੱਗੇ ਜਾ ਕੇ ਟਰਾਲੇ ਤੇ ਬਹਿ ਜਾਣਾ ਆ, ਤੇ ਟਰਾਲੇ ਤੇ ਬਹਿ ਕੇ ਆਪਾਂ ਜਰਮਨ ਅੱਪੜ ਜਾਣਾ ਆ।
ਕਿਵੇਂ ਲੈ ਕੇ ਜਾਣਾ? ਹੂੰ। ਏਜੰਟ ਕੀ ਆਖਦਾ ਹੁਣ?
ਏਜੰਟ ਇਹੋ ਹੀ ਕਹਿੰਦਾ ਜੀ ਉੱਥੇ ਮੁੰਡਿਆਂ ਨੂੰ ਮਤਲਬ ਆਰਮੀ ਵਾਲਿਆਂ ਨੇ ਅਰੈਸਟ ਕਰ ਲਿਆ, ਫੜ ਲਿਆ ਆ।
ਕਿੱਥੋਂ ਦੀ ਆਰਮੀ ਨੇ?
ਲਾਤਵੀਆ ਦੀ ਆਰਮੀ ਨੇ।
ਹੂੰ।
ਤੇ ਮਤਲਬ ਹੁਣ 5.5 ਮਹੀਨੇ ਹੋ ਚੱਲੇ ਆ ਪੂਰੇ, ਸਾਨੂੰ ਅਜੇ ਤੱਕ ਕੋਈ ਫੋਨ ਨਹੀਂ ਆਇਆਗਾ। ਤੇ ਹਾਂਜੀ, ਫੋਟੋ ਦਿਖਾਵਾਂਗੇ ਜੀ।
ਬੱਚੇ ਦੀ ਫੋਟੋ ਦਿਖਾਓਗੇ?
ਆਹ ਲਓ ਜੀ।
ਠੀਕ ਹੈ। ਤੇ ਕਿੰਨੀ ਉਮਰ ਕਿੰਨੀ ਇਹਦੀ?
ਇਹਦੀ ਉਮਰ ਸਰ ਜੀ 18 ਸਾਲ ਦੀ ਹੈ।
18 ਸਾਲ ਦੀ।
ਹਾਂਜੀ।
ਓਕੇ, ਠੀਕ ਹੈ। ਤੇ ਇਸ ਸੰਬੰਧੀ ਤੁਸੀਂ ਕੋਈ ਦਰਖਾਸਤ, ਕੋਈ ਕੰਪਲੇਨ ਕੁਛ?
ਹਾਂਜੀ, ਦਰਖਾਸਤ ਦਿੱਤੀ ਹੈ ਜੀ। ਅਸੀਂ ਕਪੂਰਥਲੇ ਵੀ 5-6 ਵਾਰੀ ਗਏ ਆ, ਸੱਚ ਮੈਡਮ ਸਾਹਿਬ ਨੂੰ ਮਿਲੇ ਆ, ਇੱਥੇ ਥਾਣੇ ਬਦਲੇ ਪਤਾ ਨਹੀਂ 100 ਕੁ ਵਾਰੀ ਚਲੇ ਗਏ ਹੋਵਾਂਗੇ। ਸਾਡੀ ਮਤਲਬ ਸੁਣਵਾਈ ਨਹੀਂ ਹਜੇ ਤੱਕ ਹੋ ਰਹੀ ਗੀ ਤੇ ਸਾਨੂੰ ਲਾਰਾ ਲੱਪਾ ਹੀ ਲਾਉਣ ਡਏ ਆ ਤੇ ਸਾਡੇ ਪੱਲੇ ਕੁਛ ਨਹੀਂ ਪੈਣ ਦਿਆ।
ਏਜੰਟ ਕੀ ਆਖ ਰਹੇ ਆ?
ਏਜੰਟ ਇਹੋ ਹੀ ਕਹਿੰਦਾ ਆ ਵੀ ਪਹਿਲਾਂ ਸਾਨੂੰ ਕਹਿੰਦਾ ਸੀਗਾ ਵੀ ਤੁਹਾਨੂੰ ਮਤਲਬ ਮੁੰਡੇ ਦਾ ਫੋਨ ਆ ਜਾਏਗਾ। ਪਹਿਲਾਂ ਕਹਿੰਦਾ ਸੀ 15 ਦਿਨਾਂ ਨੂੰ ਆ ਜਾਏਗਾ, ਮੁੜ ਕੇ ਕਹਿੰਦਾ 3 ਮਹੀਨਿਆਂ ਨੂੰ ਆ ਜਾਏਗਾ ਤੇ ਹਜੇ ਤੱਕ ਮਤਲਬ ਲਾਰਾ ਲੱਪਾ ਹੀ ਲਾਉਣ ਦਿਆ। ਹਜੇ ਤੱਕ ਸਾਨੂੰ ਮਤਲਬ ਕੁਛ ਨਹੀਂ ਪਤਾ ਲੱਗਣ ਦਿਆ ਤੇ ਬਹੁਤ ਸਾਡਾ ਮਤਲਬ ਹਾਲਤ ਸਾਡੀ ਘਰ ਦੀ ਬਹੁਤ ਖਰਾਬ ਹੋਈ ਪਈ ਹੈ।
ਕਿੰਨੇ ਬੱਚੇ ਤੁਹਾਡੇ?
ਸਾਡਾ ਇੱਕੋ ਇੱਕ ਬੱਚਾ ਸੀਗਾ।
ਠੀਕ ਹੈ ਜੀ। ਹੁਣ ਕੀ ਤੁਹਾਡੀ ਕੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕੀ ਹੈ?
ਸਾਡੀ ਇਹੋ ਹੀ ਮੰਗ ਹੈ ਜੀ, ਇਹ ਸਾਡੇ ਬੱਚੇ ਦਾ ਪਤਾ ਲੱਗੇ, ਇਹਨਾਂ ਨੂੰ ਪੁੱਛਿਆ ਜਾਵੇ ਬੱਚਾ ਕਿੱਥੇ ਆ, ਇਹਨਾਂ ਦੇ ਵਿੱਚੋਂ ਸੱਚ ਨੂੰ ਕੱਢਿਆ ਜਾਵੇ, ਜਿਹੜਾ ਸੱਚ ਛੁਪਾ ਕੇ ਰੱਖਿਆ, ਝੂਠ ਜਿਹੜਾ ਅੱਗੇ ਕੀਤਾ ਆ, ਝੂਠ ਦਾ ਪਰਦਾ ਚੱਕ ਕੇ ਸੱਚ ਸਾਹਮਣੇ ਲਿਆਇਆ ਜਾਵੇ ਤੇ ਪਤਾ ਫੇਰ ਲੱਗੇ ਸਾਨੂੰ ਬੱਚਾ ਕਿੱਥੇ ਆ। ਸਾਨੂੰ ਕਈਆਂ ਮੁੰਡਿਆਂ ਨੇ ਉੱਥੋਂ ਬਾਹਰੋਂ ਫੋਨ ਕੀਤੇ ਆ ਵੀ ਤੁਹਾਡਾ ਬੱਚਾ ਅੰਕਲ ਜੀ ਇਦਾਂ ਇਦਾਂ ਸਾਗਰ ਜਿਹੜਾ ਸੀ ਉਹ ਇਦਾਂ ਪੂਰਾ ਹੋ ਗਿਆ ਸੀਗਾ।
ਕਿੱਥੇ ਪੂਰਾ ਹੋ ਗਿਆ ਸੀ?
ਲਾਤਵੀਆ।
ਲਾਤਵੀਆ ਉੱਥੇ ਡੌਂਕੀ ਲਾਉਂਦੇ ਬਾਰੇ ਮਤਲਬ ਉੱਥੇ ਕੋਈ ਹਾਦਸਾ ਹੋਇਆ ਸੀਗਾ। ਇਹ ਨਹੀਂ ਸਾਨੂੰ ਪਤਾ ਹੁਣ ਕੀ ਗੱਲ ਹੋਈ। ਸਾਡੇ ਕੋਲ ਮਤਲਬ ਉਸ ਕੰਟਰੀ ਵਾਲਿਆਂ DNA ਮੰਗਾਈ ਹੈ ਵੀ ਮਾਂ ਪਿਓ ਦੀ DNA ਭੇਜੋ, ਸਾਨੂੰ ਇੱਕ ਮਤਲਬ ਲਾਸ਼ ਮਿਲੀ ਕਿਸੇ ਬੱਚੇ ਦੀ।
ਉਹ ਕੰਟਰੀ ਵਾਲੇ ਨੇ ਆਖਿਆ?
ਹਾਂਜੀ, ਕੰਟਰੀ ਵਾਲਾ ਉੱਥੇ ਇੱਕ ਸ਼ਹਿਰ ਆ ਜੀ।
ਹੂੰ ਹੂੰ
ਤੇ ਉੱਥੋਂ ਮਤਲਬ ਸਾਨੂੰ DNA ਭੇਜਣ ਨੂੰ ਸਾਨੂੰ ਚਿੱਠੀ ਭੇਜੀ ਗਈ ਹੈ।
ਓਕੇ, ਕਿ DNA ਭੇਜੋ, ਪਛਾਣ ਕਰੀਏ।
ਹਾਂਜੀ, ਪਛਾਣ ਕਰੀਏ।
ਉਹਨਾਂ ਨੇ ਕਿਹਾ ਤਾਂ ਨਹੀਂ ਇਹ ਲਾਸ਼ ਕਿਹਦੀ ਹੈ?
ਨਹੀਂ ਜੀ, ਉਹਨਾਂ ਨੇ ਹਜੇ ਤੱਕ ਇਹ ਨਹੀਂ ਕਿਹਾ ਜੀ।
ਠੀਕ ਹੈ। ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ?
ਇਹੋ ਹੀ ਹੈ ਜੀ, ਮਤਲਬ ਤੁਹਾਨੂੰ ਇਹੋ ਹੀ ਮੈਂ ਆਖਣ ਦਿਆਂ ਵੀ ਇਹਨਾਂ ਨੂੰ ਮਤਲਬ ਜਿਹੜਾ ਸੱਚ ਆ ਉਹ ਸਾਹਮਣੇ ਲਿਆਂਦਾ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਕਿ ਬੱਚਾ ਕਿੱਥੇ ਆ ਜੀ ਇਹਨਾਂ ਦਾ। ਤੇ ਹੋਰ ਵੀ ਜੇ ਕੋਈ ਆਪਣੇ ਸੱਜਣ ਮਿੱਤਰ ਰਹਿੰਦੇ ਆ ਆਪਣੇ ਬਾਹਰ ਕੰਟਰੀਆਂ ਵਿੱਚ, ਉਹ ਵੀ ਦੇਖਣ, ਜੇ ਉਹਨਾਂ ਨੇ ਕਦੇ ਜੇਲ੍ਹ ਵਿੱਚ ਦੇਖਿਆ ਹੋਵੇ ਜਾਂ ਕੈਂਪ 'ਚ ਦੇਖਿਆ ਹੋਵੇ ਜਾਂ ਇਦਾਂ ਦੀ ਕੋਈ ਗੱਲ ਹੋਈ ਹੋਵੇ ਤਾਂ ਸਾਨੂੰ ਦੱਸਣ। ਹਾਂਜੀ।
ਠੀਕ।